ਰਾਜਵੀਰ ਜਵੰਦੇ ਦੀ ਪੋਸਟਮਾਰਟਮ ਰਿਪੋਰਟ ਦੇ ਵਿੱਚ ਇੱਕ ਚੌਂਕਾਉਣ ਵਾਲਾ, ਜਿਵੇਂ ਆਂਦੇ ਆ ਕਿ ਬਹੁਤ ਵੱਡਾ ਜਿਹੜਾ ਸੱਚ ਆ ਸਾਹਮਣੇ ਆ ਗਿਆ ਕਿ ਰਾਜਵੀਰ ਜਵੰਦੇ ਦੀ ਮੌਤ ਉਹ ਕਿਸ ਤਰੀਕੇ ਨਾਲ ਹੋਈ। ਕਿਉਂਕਿ ਆਮ ਤੌਰ ਤੇ ਇਹ ਪਹਿਲਾਂ ਹੀ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਇੱਕ ਜਿਹੜੀ ਬਹਿਸ ਛਿੜ ਗਈ ਸੀ ਕਿ ਰਾਜਵੀਰ ਜਵੰਦੇ ਦਾ ਐਕਸੀਡੈਂਟ ਨਹੀਂ, ਇਹ ਕਤਲ ਆ। ਪਰ ਕਈ ਲੋਕ ਜਿਵੇਂ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੀਆਂ ਸ਼ਾਮ ਤੱਕਰ ਚਰਚਾਵਾਂ, ਹਰ ਰੋਜ਼ ਨਵੀਂ ਚਰਚਾ ਛਿੜਦੀ ਆ ਤੇ ਉਹ ਸੋਸ਼ਲ ਮੀਡੀਆ ਤੱਕਰ ਹੀ ਸੀਮਤ ਰਹਿੰਦੀ ਹੈ ਤੇ ਬਾਅਦ ਦੇ ਵਿੱਚ ਉਹ ਸਮਾਪਤ ਹੋ ਜਾਂਦੀ। ਪਰ ਇਹ ਇੱਕ ਨਾਮੀ ਕਲਾਕਾਰ ਸੀ, ਬਹੁਤ ਵੱਡਾ ਲੋਕ ਇਸ ਦੇ ਨਾਲ ਜੁੜੇ ਹੋਏ ਸੀ ਤੇ ਬੜੇ ਲੋਕਾਂ ਨੇ ਜਦੋਂ ਸਤਾਈ ਤਰੀਕ ਨੂੰ ਰਾਜਵੀਰ ਜਵੰਦਾ ਜ਼ਖਮੀ ਹੋ ਗਿਆ ਸੀ, ਉਸ ਤੋਂ ਬਾਅਦ ਇਹ ਹਸਪਤਾਲ ਫੋਰਟਿਸ ਦੇ ਵਿੱਚ ਸੀ, ਬੜੇ ਲੋਕਾਂ ਨੇ ਅਰਦਾਸਾਂ ਬੇਨਤੀਆਂ ਕੀਤੀਆਂ, ਬੜੇ ਲੋਕਾਂ ਨੇ ਗੁਰਦੁਆਰੇ, ਮੰਦਰ, ਮਸੀਤਾਂ ਦੇ ਵਿੱਚ ਜਾ ਕੇ ਪਰਮਾਤਮਾ ਅੱਗੇ ਨੱਕ ਰਗੜੇ ਕਿ ਪਰਮਾਤਮਾ ਜੇਕਰ ਟੁੱਟੀ ਆ ਤੇ ਗੰਢੀ, ਜੇਕਰ ਘਟੀ ਆ ਤੇ ਫਿਰ ਵੀ ਉਹਦੀ ਵਧਾਈ। ਪਰਮਾਤਮਾ ਪਰਿਵਾਰ ਵੀ ਲਗਾਤਾਰ ਇਹ ਗੱਲ ਆਖ ਰਿਹਾ ਸੀ ਕਿ ਤੁਸੀਂ ਸਾਰੇ ਅਰਦਾਸਾਂ ਬੇਨਤੀਆਂ ਕਰੋ, ਕਿਉਂਕਿ ਡਾਕਟਰ ਵੀ ਆਖਰ ਇਹ ਗੱਲ ਆਖ ਦਿੰਦੇ ਆ ਜਦੋਂ ਕਿਤੇ ਵੀ ਆਪਾਂ ਜਾਂਦੇ ਆ ਹਸਪਤਾਲ ਦੇ ਵਿੱਚ, ਉਹ ਕਹਿੰਦੇ ਆ ਕਿ ਭਾਵੇਂ ਆਪਾਂ ਡਾਕਟਰ ਨੂੰ ਦੂਜਾ ਰੱਬ ਆਖਦੇ ਆ, ਪਰ ਜਿਹੜੀ ਜ਼ਿੰਦਗੀ ਆ ਉਹ ਦੇਣ ਵਾਲਾ ਪਰਮਾਤਮਾ। ਨੱਬੇ ਪਰਸੈਂਟ ਡਾਕਟਰੀ ਇਲਾਜ ਕੰਮ ਕਰਦਾ, ਦਸ ਪਰਸੈਂਟ ਅਰਦਾਸਾਂ ਬੇਨਤੀਆਂ ਉਹ ਕੰਮ ਕਰਦੀਆਂ। ਸੋ ਇਸ ਕਰਕੇ ਡਾਕਟਰਾਂ ਦਾ ਵੀ ਪਹਿਲਾ ਜਿਹੜਾ ਪ੍ਰਤੀਕਰਮ ਇਹੀ ਸਾਹਮਣੇ ਆਇਆ ਸੀ ਕਿ ਭਾਈ ਅਰਦਾਸਾਂ ਬੇਨਤੀਆਂ ਕਰੋ, ਭਾਈ ਅਰਦਾਸ ਕਰੋ, ਤੁਹਾਡੀ ਅਰਦਾਸ ਦੇ ਵਿੱਚ ਹੀ ਜਿਹੜੀ ਬਲ ਬਖਸ਼ਣਾ ਪ੍ਰਮਾਤਮਾ ਨੇ। ਪਰ ਇਹ ਸਭ ਕੁਝ ਹੋ ਗਿਆ, ਜ਼ਖਮੀ ਹਾਲਤ ਦੇ ਵਿੱਚ ਫੋਰਟਿਸ ਚ ਦਾਖਲ ਰਾਜਵੀਰ ਜਵੰਦਾ ਆਖਰ ਜ਼ਿੰਦਗੀ ਤੇ ਮੌਤ ਦੀ ਜਿਹੜੀ ਜੰਗ ਆ ਉਹ ਹਾਰ ਗਿਆ। ਜੰਗ ਹਾਰਨ ਤੋਂ ਬਾਅਦ ਸਵਾਲ ਉੱਠਣੇ ਸ਼ੁਰੂ ਹੋ ਗਏ, ਚਰਚਾ ਛਿੜ ਗਈ। ਚਰਚਾ ਦਾ ਜਨਮਦਾਤਾ ਰਾਜਵੀਰ ਜਵੰਦੇ ਦਾ ਪਤਾ ਲੈਣ ਗਿਆ ਸਿੱਧੂ ਮੂਸੇਵਾਲੇ ਦਾ ਪਿਤਾ ਬਾਪੂ ਬਲਕੌਰ ਸਿੰਘ। ਬਾਪੂ ਬਲਕੌਰ ਸਿੰਘ ਦੇ ਉਹ ਬਿਆਨ ਨੇ, ਇੱਕੋ ਬਿਆਨ ਨੇ ਚਰਚਾ ਛੇੜ ਦਿੱਤੀ ਜਦੋਂ ਆਖਿਆ ਗਿਆ ਕਿ ਪੱਗਾਂ ਵਾਲੇ ਪਤਾ ਨਹੀਂ ਪਰਮਾਤਮਾ ਦੀ ਇਹ ਲੀਲਾ ਜਾਂ ਫਿਰ ਕਿਸੇ ਦੀ ਮੈਲੀ ਅੱਖ ਆ, ਪੱਗਾਂ ਵਾਲੇ ਜੇ ਕੋਈ ਪ੍ਰਸਿੱਧ ਹੋ ਜਾਂਦਾ ਤੇ ਉਹ ਜ਼ਿਆਦੀ ਦੇਰ ਤੱਕ ਟਿਕਦਾ ਨਹੀਂ।
ਇਸ ਕਰਕੇ ਸਾਰੇ ਹੀ ਇਸ ਗੱਲ ਦੇ ਉੱਤੇ ਚਿੰਤਤ ਹੋ ਗਏ ਕਿ ਕਿਤੇ ਰਾਜਵੀਰ ਜਵੰਦੇ ਦੇ ਨਾਲ ਕੋਈ ਸਾਜ਼ਿਸ਼ ਤਾਂ ਨਹੀਂ ਜਿਹੜੀ ਘਟੀ, ਕੋਈ ਸਾਜ਼ਿਸ਼ ਦਾ ਹਿੱਸਾ ਤਾਂ ਨਹੀਂ ਬਣ ਗਿਆ ਰਾਜਵੀਰ ਜਵੰਦਾ। ਕਿਉਂਕਿ ਕਿਸਾਨੀ ਅੰਦੋਲਨ ਲਾ ਲਓ ਜਾਂ ਫਿਰ ਪੰਜਾਬ ਦੇ ਵਿੱਚ ਹੜ੍ਹ ਆਏ, ਇਹ ਸਭ ਜਦੋਂ ਪੰਜਾਬ ਤੇ ਮੁਸੀਬਤ ਪਈ ਤਾਂ ਇਹ ਕਲਾਕਾਰ ਭਾਈਚਾਰਾ ਵੱਧ ਚੜ੍ਹ ਕੇ ਪੰਜਾਬ ਦੇ ਜਿਹੜਾ ਹੱਥ ਵਟਾਉਣ ਆਇਆ। ਖਾਸ ਕਰਕੇ ਰਾਜਵੀਰ ਜਵੰਦਾ ਦਾ ਬਾਪ ਜਦੋਂ ਵੈਂਟੀਲੇਟਰ ਤੇ ਸੀ ਜੀ, ਉਹ ਕਿਸਾਨ ਧਰਨਾ ਜਿਹੜਾ ਦਿੱਲੀ ਦੇ ਵਿੱਚ ਲੱਗਾ ਸੀ, ਉੱਥੇ ਲੋਕਾਂ ਦੇ ਨਾਲ ਆਪਣਾ ਜਿਹੜਾ ਵਿਚਾਰ ਸਾਂਝੇ ਕਰ ਰਿਹਾ ਸੀ ਤੇ ਸਟੇਜ ਤੇ ਹੀ ਉਹਨੂੰ ਇਸ ਗੱਲ ਦਾ ਪਤਾ ਲੱਗਾ ਸੀ ਕਿ ਭਾਈ ਉਹਦਾ ਬਾਪ ਨਹੀਂ ਰਿਹਾ। ਉਹਨੇ ਕਿਹਾ ਵੀ ਪ੍ਰਮਾਤਮਾ ਦਾ ਭਾਣਾ, ਪਰ ਉਹ ਜਿਹੜੇ ਫਰਜ਼ ਲਈ ਆਇਆ, ਇਹ ਬਹੁਤ ਸਾਰੇ ਬਾਪ ਮੇਰੇ ਇੱਥੇ ਬੈਠੇ ਆ, ਬਹੁਤ ਭੈਣ ਭਰਾ ਜਿਨ੍ਹਾਂ ਦੀ ਜ਼ਿੰਦਗੀ ਦਾਅ ਤੇ ਲੱਗੀ ਹੋਈ ਹੈ ਤੇ ਉਹਨਾਂ ਦੀ ਜ਼ਿੰਦਗੀ ਦੇ ਨਾਲ ਮੈਂ ਖੜਾ। ਸੋ ਇਸ ਕਰਕੇ ਜਿਹੜੀ ਸ਼ੱਕ ਦੀ ਨਿਗਾਹ ਦੇ ਨਾਲ ਲੋਕ ਵੇਖ ਰਹੇ ਸੀ ਤੇ ਆਖਰ ਜਿਹੜਾ ਸੱਚ ਬਾਅਦ ਦੇ ਵਿੱਚ ਸਾਹਮਣੇ ਆਇਆ, ਉਸ ਦੇ ਵਿੱਚ ਇਹ ਖੁਲਾਸਾ ਵੀ ਹੋਇਆ। ਖੁਲਾਸਾ ਕੀ ਹੋਇਆ ਕਿ ਜਿਹੜੇ ਹਿਮਾਚਲ ਦੇ ਵਿੱਚ ਰਾਜਵੀਰ ਜਵੰਦੇ ਨੇ ਜਿਹੜੀ ਆਪਣੇ ਉੱਥੇ ਹਾਦਸਾਗ੍ਰਸਤ ਹੋਇਆ, ਉੱਥੇ ਜਿਹੜਾ ਇੱਕ ਹਸਪਤਾਲ ਦੇ ਵਿੱਚ ਉਹਨੂੰ ਲਿਜਾਂਦਾ ਗਿਆ, ਜਿੱਥੇ ਉਹਨੂੰ ਪਹਿਲਾਂ ਮੌਕੇ ਤੇ ਸੀ ਪੰਜੋਰੀ ਦੇ ਵਿੱਚ, ਉਸ ਹਸਪਤਾਲ ਦੇ ਡਾਕਟਰਾਂ ਨੇ ਉਸ ਨੂੰ ਫਸਟ ਏਡ ਨਹੀਂ ਦਿੱਤੀ, ਮੁੱਢਲੀ ਸਹਾਇਤਾ ਨਹੀਂ ਦਿੱਤੀ, ਜਿਸ ਕਰਕੇ ਉਸ ਦੀ ਜਾਨ ਗਈ। ਸੋ ਪੋਸਟਮਾਰਟਮ ਦੇ ਵਿੱਚ ਇਹ ਗੱਲ ਸਪਸ਼ਟ ਹੋ ਗਈ ਕਿ ਜਿਹੜੀਆਂ ਨਾੜਾਂ ਸੀ ਉਹ ਡੈਮੇਜ ਜ਼ਰੂਰ ਹੋ ਗਈਆਂ ਸੀ, ਪਰ ਬਾਅਦ ਦੇ ਵਿੱਚ ਐਂਬੂਲੈਂਸ, ਹਾਦਸੇ ਤੋਂ ਬਾਅਦ ਐਂਬੂਲੈਂਸ ਦੇ ਵਿੱਚ ਜੇਕਰ ਉਹਨੂੰ ਸਹੀ ਤਰੀਕੇ ਦੇ ਨਾਲ ਫਸਟ ਏਡ ਦਿੱਤੀ ਜਾਂਦੀ, ਫੋਰਟਿਸ ਹਸਪਤਾਲ ਤੱਕ ਪਹੁੰਚਦੇ ਪਹੁੰਚਦੇ ਤੇ ਸ਼ਾਇਦ ਜਿਹੜੀ ਉਹਦੀ ਜ਼ਿੰਦਗੀ ਸੀ ਉਹ ਬਚ ਸਕਦੀ ਸੀ। ਇਹ ਗੱਲ ਸਾਹਮਣੇ ਆਉਣ ਤੋਂ ਬਾਅਦ ਹੁਣ ਜਿਹੜੇ ਡਾਕਟਰ ਆ ਉਹ ਵੀ ਜਿਹੜੇ ਇੱਕ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਤੇ ਪ੍ਰਸ਼ਨ ਚਿੰਨ੍ਹ ਲੱਗ ਗਿਆ, ਉਹਨਾਂ ਉਹ ਵੀ ਸ਼ੱਕ ਦੇ ਘੇਰੇ ਦੇ ਵਿੱਚ ਆ, ਉਹਨਾਂ ਤੇ ਵੀ ਜਿਹੜੀ ਕਾਰਵਾਈ ਹੋ ਸਕਦੀ ਆ, ਕਿਉਂਕਿ ਇੱਕ ਜਿਹੜਾ ਹਿਊਮਨ ਰਾਈਟਸ ਦਾ ਕੋਈ ਗਰੁੱਪ ਆ, ਉਹਨਾਂ ਨੇ ਕਿਹਾ ਕਿ ਅਸੀਂ ਹਾਈ ਕੋਰਟ ਜਾਵਾਂਗੇ ਤੇ ਉਹਨਾਂ ਤੋਂ ਜਵਾਬ ਤਲਬ ਕਰਾਂਗੇ ਕਿ ਇੱਕ ਇਨਸਾਨ ਦੀ ਕੀਮਤ ਇਹ ਆ। ਇਸ ਕਰਕੇ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਕਈ ਨੰਗੇ ਹੋਣਗੇ ਜਿਹੜੇ ਰਾਜਵੀਰ ਜਵੰਦੇ ਦੀ ਜਾਨ ਜਾਣ ਦਾ ਕਾਰਨ ਬਣੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਹੀ ਕੋਈ ਵੱਡੀ ਅਪਡੇਟ ਆਊਗੀ, ਤੁਹਾਡੇ ਨਾਲ ਅਸੀਂ ਸਾਂਝੀ ਕਰਾਂਗੇ।